ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਗਤ ਨੂੰ ਸਿੱਖਿਆ ਦੇਣ ਲਈ ਇੱਕ ਅਨੋਖੀ ਲੀਲਾ ਰਚੀ। ਗੁਰੂ ਜੀ ਨੇ ਕਮਲਿਆਂ ਵਰਗਾ ਰੂਪ ਧਾਰਨ ਕੀਤਾ, ਹੱਥ ਵਿੱਚ ਸੋਟਾ ਫੜਿਆ ਅਤੇ ਕੁੱਤਿਆਂ ਦੇ ਪਿੱਛੇ-ਪਿੱਛੇ ਦੌੜਨ ਲੱਗੇ। ਜਦੋਂ ਲੋਕਾਂ ਨੇ ਇਹ ਨਜ਼ਾਰਾ ਵੇਖਿਆ ਤਾਂ ਕਈ ਹੱਸਣ ਲੱਗ ਪਏ ਅਤੇ ਆਖਣ ਲੱਗੇ, ਵੇਖੋ ਬਾਬਾ ਮਸਤਾਨਾ ਹੋ ਗਿਆ ਹੈ, ਬਾਬਾ ਭੂਤਨਾ ਹੋ ਗਿਆ ਹੈ। ਹੌਲੀ-ਹੌਲੀ ਇੱਕ ਵੱਡੀ ਭੀੜ ਗੁਰੂ ਜੀ ਦੇ ਪਿੱਛੇ ਲੱਗ ਗਈ। ਕੁਝ ਦੂਰ ਜਾ ਕੇ ਗੁਰੂ ਜੀ ਨੇ ਆਪਣੀ ਝੋਲੀ ਵਿੱਚੋਂ ਚਾਂਦੀ ਦੀਆਂ ਮੋਹਰਾਂ ਕੱਢ ਕੇ ਪਿੱਛੇ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਚਾਂਦੀ ਦੀਆਂ ਮੋਹਰਾਂ ਵੇਖ ਕੇ ਲੋਕਾਂ ਵਿੱਚ ਭਗਦੜ ਮਚ ਗਈ। ਜਿਨ੍ਹਾਂ ਨੂੰ ਮੋਹਰ ਮਿਲੀ, ਉਹ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਚਲੇ ਗਏ। ਇਸੇ ਤਰ੍ਹਾਂ ਅੱਧੀ ਭੀੜ ਗੁਰੂ ਜੀ ਤੋਂ ਵਿਛੜ ਗਈ। ਜਦੋਂ ਗੁਰੂ ਨਾਨਕ ਦੇਵ ਜੀ ਹੋਰ ਅੱਗੇ ਵਧੇ ਤਾਂ ਉਹਨਾਂ ਨੇ ਸੋਨੇ ਦੀਆਂ ਮੋਹਰਾਂ ਹੋਰ ਸਿੱਟਣੀਆਂ ਸ਼ੁਰੂ ਕਰ ਦਿੱਤੀਆਂ। ਇਹ ਵੇਖ ਕੇ ਬਾਕੀ ਬਚੇ ਲੋਕ ਵੀ ਸੋਨੇ ਦੀਆਂ ਮੋਹਰਾਂ ਚੁੱਕਣ ਲੱਗ ਪਏ। ਜਿਨ੍ਹਾਂ ਨੂੰ ਮਿਲ ਗਈਆਂ, ਉਹ ਵੀ ਆਪਣੇ ਘਰ ਨੂੰ ਵਾਪਸ ਹੋ ਲਏ। ਹੁਣ ਗੁਰੂ ਜੀ ਦੇ ਪਿੱਛੇ ਸਿਰਫ ਇੱਕ ਹੀ ਆਦਮੀ ਰਹਿ ਗਿਆ, ਉਹ ਸੀ ਭਾਈ ਲਹਿਣਾ ਜੀ। ਗੁਰੂ ਜੀ ਨੇ ਬੜੇ ਪਿਆਰ ਨਾਲ ਪੁੱਛਿਆ, ਭਾਈ ਤੈਨੂੰ ਅਜੇ ਸੋਨੇ ਦੀ ਮੋਹਰ ਨਹੀਂ ਮਿਲੀ? ਤੂੰ ਅਜੇ ਤੱਕ ਮੇਰੇ ਨਾਲ ਕਿਉਂ ਖੜਾ ਹੈ? ਭਾਈ ਲਹਿਣਾ ਜੀ ਨੇ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਕੀਤੀ, ਗੁਰੂ ਜੀ, ਉਹਨਾਂ ਲੋਕਾਂ ਦੇ ਸਾਰਿਆਂ ਦੇ ਆਪਣੇ ਘਰ ਸੀ ਅਤੇ ਉਹ ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਮੈਂ ਤਾਂ ਨਿਥਾਵਾਂ ਹਾਂ, ਮੈਂ ਕਿੱਥੇ ਜਾਵਾਂ? ਮੇਰਾ ਘਰ ਤਾਂ ਤੁਹਾਡੇ ਚਰਨਾਂ ਵਿੱਚ ਹੀ ਹੈ। ਮੈਂ ਸਾਰੀ ਜ਼ਿੰਦਗੀ ਤੁਹਾਡੀ ਸ਼ਰਨ ਵਿੱਚ ਹੀ ਰਹਿਣਾ ਚਾਹੁੰਦਾ ਹਾਂ। ਗੁਰੂ ਜੀ ਨੇ ਇਹ ਗੱਲ ਸੁਣ ਕੇ ਭਾਈ ਲਹਿਣਾ ਜੀ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਿਆ ਅਤੇ ਬੜੇ ਪਿਆਰ ਨਾਲ ਆਖਿਆ, ਭਾਈ ਅੱਜ ਤੇ ਤੂੰ ਨਿਥਾਵਾਂ ਨਹੀਂ, ਹੁਣ ਪੂਰੀ ਦੁਨੀਆ ਤੇਰੇ ਦਰ ਤੇ ਆਵੇਗੀ। ਤੇਰੇ ਅੰਦਰ ਉਹ ਰੱਬੀ ਜੋਤ ਟਿਕੇਗੀ ਜੋ ਸਦਾ ਜਗਤ ਨੂੰ ਰੋਸ਼ਨ ਕਰੇਗੀ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਗੁਰੂਗੱਦੀ ਭਾਈ ਲਹਿਣਾ ਜੀ ਨੂੰ ਸੌਂਪੀ, ਜੋ ਬਾਅਦ ਵਿੱਚ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਨਾਮ ਨਾਲ ਪ੍ਰਸਿੱਧ ਹੋਏ। ਸਤਿ ਸ੍ਰੀ ਅਕਾਲ।